ਪੰਜਾਬ ਦੇ ਨਾਲ-ਨਾਲ ਪੂਰੇ ਉੱਤਰ ਭਾਰਤ ਦੇ ਵਿੱਚ ਸੰਘਣੀ ਧੁੰਦ ਅਤੇ ਪ੍ਰਦੂਸ਼ਣ ਦੇ ਕਾਰਨ ਹਾਲਾਤ ਗੰਭੀਰ ਬਣੇ ਹੋਏ ਨੇ ਤੁਹਾਨੂੰ ਦੱਸ ਦਈਏ ਕਿ ਜਦੋਂ ਵੀ ਅਸਮਾਨ ਵੱਲ ਅਸੀਂ ਦੇਖਦੇ ਹਾਂ ਤਾਂ ਸਵੇਰ ਤੇ ਸ਼ਾਮ ਨੂੰ ਇੱਕ ਚਿੱਟੀ ਮੋਟੀ ਚਾਦਰ ਜਿਹੜੀ ਧੁੰਦ ਦੀ ਦੇਖਣ ਨੂੰ ਮਿਲਦੀ ਹੈ ਇੰਜ ਲੱਗਦਾ ਹੈ ਕਿ ਜਿਵੇਂ ਇੱਕ ਅਸਮਾਨ ਨੂੰ ਹੈ ਇੱਕ ਚਿੱਟੀ ਚਾਦਰ ਨੇ ਕਵਰ ਕਰ ਲਿਆ ਹੋਵੇ ਜਿਸ ਦੇ ਨਾਲ ਵਿਜ਼ਿਬਿਲਟੀ ਬਿਲਕੁਲ ਜ਼ੀਰੋ ਹੋ ਜਾਂਦੀ ਹੈ ਤੇ ਹਾਦਸਿਆਂ ਦੇ ਵਿੱਚ ਵਾਧਾ ਹੋ ਜਾਂਦਾ ਹੈ ਸੜਕਾਂ ਤੇ ਹਾਦਸੇ ਆਮ ਦੇਖਣ ਨੂੰ ਮਿਲਦੇ ਨੇ ਤੁਹਾਨੂੰ ਦੱਸ ਦਈਏ ਕਿ ਆਈਐਮਡੀ ਨੇ ਦੱਸਿਆ ਹੈ ਕਿ 21 ਦਿਨਾਂ ਸੰਬਰ ਤੱਕ ਇਹੀ ਹਾਲਾਤ ਬਣੇ ਰਹਿਣਗੇ ਇਦਾਂ ਹੀ ਸੰਗਣੀ ਤੁੰਦ ਰਹੇ ਕਿ ਉਹਨਾਂ ਨੇ ਲੋਕਾਂ ਨੂੰ ਚੇਤਾਵਨੀ ਦਿੰਦੇ ਹੋਏ ਕਿਹਾ ਹੈ ਕਿ ਜੇਕਰ ਬਹੁਤਾ ਜ਼ਰੂਰੀ ਨਹੀਂ ਹੈ ਤਾਂ ਘਰਾਂ ਤੋਂ ਬਾਹਰ ਨਾ ਨਿਕਲੋ ਜੇਕਰ ਘਰਾਂ ਤੋਂ ਬਾਹਰ ਨਿਕਲਣਾ ਵੀ ਪੈ ਰਿਹਾ ਹੈ ਤੇ ਆਪਣੇ ਵਾਹਨਾਂ ਦਾ ਖਾਸ ਧਿਆਨ ਰੱਖੋ ਸਾਫ ਸਫਾਈ ਦਾ ਧਿਆਨ ਰੱਖੋ ਨਦੀ ਜਾਂਚ ਕਰੋ ਉਹ ਠੀਕ ਤਰੀਕੇ ਨਾਲ ਚੱਲ ਰਹੇ ਨੇ ਕਿ ਨਹੀਂ ਚੱਲ ਰਹੇ ਤੇ ਇਸ ਦੇ ਨਾਲ ਹੀ ਜਦੋਂ ਵੀ ਸੜਕਾਂ ਤੇ ਜਾਂਦੇ ਨੇ ਤਾਂ ਆਪਣੀ ਸਪੀਡ ਨੂੰ ਕੰਟਰੋਲ ਦੇ ਵਿੱਚ ਰੱਖੋ ਤੇ ਬਾਕੀ ਵਾਹਨਾਂ ਤੋਂ ਇੱਕ ਸੁਰੱਖਿਅਤ ਦੂਰੀ ਬਣਾ ਕੇ ਰੱਖੋ ਤਾਂ ਕਿ ਹਾਦਸਿਆਂ ਨੂੰ ਜਿਹੜਾ ਇਹ ਟਾਲਿਆ ਜਾ ਸਕੇ ਇਸ ਦੇ ਨਾਲ ਹੀ ਸ਼ਹਿਰ ਦੇ ਇੰਜੀਨੀਅਰ ਪਵਨ ਸ਼ਰਮਾ ਨੇ ਵੀ ਕਿਹਾ ਹੈ ਕਿ ਸੰਗਣੀ ਧੁੰਦ ਤੇ ਪ੍ਰਦੂਸ਼ਣ ਦਾ ਮਸਲਾ ਜਿਹੜਾ ਹੈ ਕਾਫੀ ਗੰਭੀਰ ਹੈ ਇਸ ਦੇ ਨਾਲ ਲੋਕਾਂ ਨੂੰ ਕਈ ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਹੈ ਤੇ ਇਸ ਦਾ ਸਿੱਧਾ ਅਸਰ ਨੈਸ਼ਨਲ ਹਾਈਵੇ ਸਟੇਟ ਹਾਈਵੇ ਤੇ ਸ਼ਹਿਰੀ ਸੜਕਾਂ ਤੇ ਪੈ ਰਿਹਾ ਹੈ ਤੇ ਯਾਤਰੀਆਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਉਹਨਾਂ ਦੇ ਵੱਲੋਂ ਹੋਰ ਕੀ ਕੁਝ ਕਿਹਾ ਤੁਹਾਨੂੰ ਅੱਗੇ ਸੁਣਾ ਦਿੰਨੇ ਆ ਪਵਨ ਜੀ ਕੀ ਕਹਿਣਾ ਚਾਹੁੰਦੇ ਜਿਹੜਾ ਧੁੰਦ ਦਾ ਕਹਿ ਸ਼ੁਰੂ ਹੋ ਗਿਆ ਦੇਖੋ ਪੂਰੇ ਉੱਤਰ ਭਾਰਤ ਦੇ ਵਿੱਚ ਆਈਐਮਡੀ ਨੇ ਇੱਕ ਵਰਨਿੰਗ ਜਾਰੀ ਕੀਤੀ ਆ ਲੋਕਾਂ ਨੂੰ ਸਿਗਨਲ ਕੀਤਾ ਕਿ ਬਹੁਤ ਵੱਡੀ ਧੁੰਦ ਦੀ ਚਾਦਰ ਨੇ ਆਲੇ-ਦੁਆ ਜਿੱਥੇ ਫੌਗ ਵੀ ਆ ਉੱਥੇ ਪੋਲੂਸ਼ਨ ਦੇ ਕਾਰਨ স্মੋਕ ਔਰ ਫੌਗ ਇਕੱਠੀ ਮਿਕਸ ਹੋ ਕੇ ਸਮੋਗ ਬਣ ਗਈ ਆ ਇਹਦੇ ਨਾਲ ਲੋਕਾਂ ਦੀ ਵਿਜ਼ਿਬਿਲਟੀ ਤਕਰੀਬਨ ਜ਼ੀਰੋ ਹੋ ਗਈ ਆ ਸੜਕਾਂ ਦੇ ਉੱਪਰ ਨੈਸ਼ਨਲ ਹਾਈਵੇਜ਼ ਦੇ ਉੱਪਰ ਔਰ ਜਿੱਥੇ ਵੀ ਲੋਕ ਟ੍ਰੈਵਲ ਕਰਦੇ ਆ ਉਹਨਾਂ ਨੂੰ ਬਹੁਤ ਵੱਡੀਆਂ ਦਿੱਕਤਾਂ ਦਾ ਸਾਹਮਣਾ ਪੇਸ਼ ਆ ਔਰ ਤੁਸੀਂ ਦੇਖਿਆ ਕਿ ਭਾਰਤੀ ਮਿਨਿਸਟਰ ਮਿਸਟਰ ਯੂਨੀਅਨ ਮਿਨਿਸਟਰ ਮਿਸਟਰ ਨਿਤਿਨ ਗੜਕਰੀ ਨੇ ਇਹ ਪਾਰਲੀਮੈਂਟ ਦੇ ਵਿੱਚ ਡੇਟਾ ਵੀ ਪੇਸ਼ ਕੀਤਾ ਸੀ ਕਿ ਬਹੁਤ ਵੱਡੀ ਤਾਦਾਦ ਦੇ ਵਿੱਚ ਮੌਤਾਂ ਸੜਕੀ ਹਾਦਸੇ ਦੇ ਵਿੱਚ ਭਾਰਤ ਦੇ ਵਿੱਚ ਹੋ ਰਹੀਆਂ ਕਿ ਭਾਰਤ ਅਮਰੀਕਾ ਤੋਂ ਬਾਅਦ ਦੂਸਰਾ ਸਭ ਤੋਂ ਵੱਡਾ ਲਾਰਜੇਸਟ ਰੋਡ ਨੈਟਵਰਕ ਰੱਖਦਾ ਲਗਭਗ 6.4 ਮਿਲੀਅਨ ਕਿਲੋਮੀਟਰ ਭਾਰਤ ਦਾ ਰੋਡ ਨੈਟਵਰਕ ਹੈ ਉੱਥੇ ਜਦੋਂ ਉਹਨਾਂ ਦੇ ਨਾਰਦਰਨ ਰੀਜਨਸ ਚ ਹੋਰ ਰੀਜਨਸ ਦੇ ਵਿੱਚ ਇੰਨੀ ਡੈਂਸ স্মੋਗ ਹੁੰਦੀ ਹੈ ਤੇ ਉਹਦੇ ਨਾਲ ਸੜਕੀ ਹਾਦਸਿਆਂ ਦੇ ਵਿੱਚ ਵਾਧਾ ਹੋ ਜਾਂਦਾ ਔਰ ਕਰੀਬ ਪੂਰੇ ਦਿਨ ਦੇ ਵਿੱਚ ਪਰ ਡੇ 485 ਮੌਤਾਂ ਭਾਰਤ ਦੇ ਵਿੱਚ ਸੜਕੀ ਹਾਦਸਿਆਂ ਦੇ ਨਾਲ ਹੀ ਹੁੰਦੀਆਂ ਸੋ ਆਈਐਮਡੀ ਨੇ ਵਾਰਨ ਕਰ ਦਿੱਤਾ ਕਿ ਇੰਨੀ ਜ਼ਿਆਦਾ স্মੋਗ ਘੱਟੋ ਘੱਟ 21 ਦਸੰਬਰ ਤੱਕ ਤਾਂ ਰਹਿਣੀ ਰਹਿਣੀ ਹੈ ਕੇ ਲੋਕ ਟ੍ਰੈਵਲ ਕਰਨ ਮਲੇ ਲੋਕ ਸਫਰ ਕਰਨ ਮਲੇ ਲੋਕ ਆਪਣੇ ਵਹੀਕਲਸ ਨੂੰ ਚਲਾਉਣ ਮਲੇ ਕਿਤੇ ਕਿਸੇ ਕੋਲੀਜਨ ਦਾ ਸ਼ਿਕਾਰ ਨਾ ਹੋ ਜਾਣ ਲੋਕ ਆਪਣੇ ਫੋਰਕਾਸਟ ਨੂੰ ਚੈੱਕ ਕਰਕੇ ਰੱਖਣ ਘਰੋਂ ਬਾਹਰ ਨਿਕਲਣ ਤੋਂ ਪਹਿਲਾਂ ਸਾਰੀ ਚੀਜ਼ਾਂ ਨੇ ਮੱਦੇਨਜ਼ਰ ਕਾਰ ਦੀ ਸਾਫ ਸਫਾਈ ਤੋਂ ਲੈ ਕੇ ਉਹਦਾ ਲੋ ਬੀਮ ਲਾਈਟ ਤੱਕ ਉਹਦੇ ਵਾਈਪਰਸ ਤੱਕ ਉਹਦਾ ਡੀਫ ਆਗਸਟ ਤੱਕ ਸਾਰਿਆਂ ਦਾ ਚੈੱਕ ਅਪ ਕਰਕੇ ਹੀ ਬਾਹਰ ਨਿਕਲਣ ਔਰ ਜੇ ਲੋਡ ਹੈ ਤੇ ਫੇਰ ਹੀ ਨਿਕਲਣ ਤੇ ਅਡਵਾਈਸ ਲੋਕ ਆਪਣੀ ਸਪੀਡ ਨੂੰ ਵੀ ਕੰਟਰੋਲ ਚ ਰੱਖਣ ਲੋਕ ਦਾ ਡਿਸਟੈਂਸ ਵੀ ਚੰਗਾ ਮੈਂਟੇਨ ਕਰਕੇ ਰੱਖਣ ਰੋਡ ਦੇ ਉੱਪਰ ਜਿਹਦੇ ਨਾਲ ਕੋਈ ਸੜਕੀ ਹਾਦਸੇ ਦੇ ਸ਼ਿਕਾਰ ਹੋਣ ਤੋਂ ਬਚਿਆ ਜਾ ਸਕੇ ਔਰ ਇਹ ਸਾਰੀਆਂ ਗੱਲਾਂ ਬਹੁਤ ਇੰਪੋਰਟੈਂਟ ਨੇ ਲੋਕਾਂ ਨੂੰ ਦੱਸਣਾ ਲੋਕਾਂ ਨੂੰ ਜਾਗਰੂ ਕਰਨਾ ਤਾਂ ਜੋ ਲੋਕਾਂ ਦੀ ਕੀਮਤੀ ਜਾਨਾਂ ਨਾ ਜਾਣ ਕਿਉਂਕਿ ਭਾਰਤ ਹੀ ਐਸਾ ਦੇਸ਼ ਆ ਜਿੱਥੇ ਸਭ ਤੋਂ ਵੱਧ ਮੌਤਾਂ ਚਾਹੇ ਵਾਰ ਹੋਵੇ ਚਾਹੇ ਕੋਈ ਪੰਡੈਮਿਕ ਕੋਵਿਡ ਵਰਗਾ ਵੀ ਆਇਆ ਹੋਵੇ ਉਹਦੇ ਨਾਲੋਂ ਵੀ ਵੱਧ ਮੌਤਾਂ ਸੜਕੀ ਹਾਦਸਿਆਂ ਦੇ ਕਾਰਨ ਹੋਈਆਂ ਨੇ ਇਸ ਕਰਕੇ ਆਈਐਮਡੀ ਨੇ ਲੋਕਾਂ ਨੂੰ ਚੇਤਾਵਨੀ ਦਿੱਤਾ ਹੈ ਔਰ ਲੋਕਾਂ ਤੱਕ ਇਹ ਮੈਸੇਜ ਆਈਐਮਡੀ ਦਾ ਵੱਧ ਤੋਂ ਵੱਧ ਪਹੁੰਚੇ ਸਾਡਾ ਵੀ ਉਪਰਾਲਾ ਔਰ ਲੋਕ ਆਪਣੀਆਂ ਕੀਮਤੀਆਂ ਜਾਨਾਂ ਬਚਾ ਸਕਣ ਔਰ ਜਿਹੜੇ ਇੰਸਟੀਟਿਊਸ਼ਨਸ ਆ ਐਸਟੈਬਲਿਸ਼ਮੈਂਟਸ ਆ ਵੱਖ-ਵੱਖ ادارے ਆ ਉਹਨਾਂ ਦੀ ਵੀ ਲਾਜ਼ਮ ਜ਼ਿੰਮੇਵਾਰੀ ਬਣਦੀ ਆ ਕਿ ਉਹ ਸਟਰੀਟ ਲਾਈਟਸ ਜਿਹੜੀਆਂ ਉਹ ਚੱਲਦੀਆਂ ਰਹਿਣ ਕੈਟਾਈ ਰਿਫਲੈਕਟਰ ਰੋਡਸ ਦੇ ਉੱਪਰ ਲੱਗੇ ਹੋਣ ਮਾਰਕਿੰਗ ਅਚੀਆਂ ਹੋਈਆਂ ਹੋਣ ਜਿਨੇ ਵੀ ਡਿਸਪਲੇ ਬੋਰਡਸ ਨੇ ਡਿਜ਼ਾਈਨ ਬੋਰਡਸ ਨੇ ਉਹ ਵੀ ਅੱਛੇ ਤਰ੍ਹਾਂ ਲੱਗੇ ਹੋਣ ਔਰ ਰੇਡੀਅਮ ਜਿਹੜੇ ਮਟੀਰੀਅਲ ਹੁੰਦੇ ਆ ਉਹਨਾਂ ਦਾ ਉਪਯੋਗ ਵੀ ਰੋਡਸ ਉੱਪਰ ਜ਼ਿਆਦਾ ਕੀਤਾ ਜਾਵੇ ਔਰ ਨੈਸ਼ਨਲ ਹਾਈਵੇ ਔਥਾਰਟੀ ਆਫ ਇੰਡੀਆ ਤੋਂ ਲੈ ਕੇ ਪੀ ਡਬਲਯੂ ਡੀ ਵਿਭਾਗ ਔਰ ਜਿੰਨੇ ਵੀ ਇਨਫਰਾਸਟਰਕਚਰ ਡਿਵੈਲਪਿੰਗ ਵਿਭਾਗ ਨੇ ਉਹਨਾਂ ਨੂੰ ਇਸ ਸਮੇਂ ਬਹੁਤ ਜ਼ਿਆਦਾ ਲੋੜ ਆ ਲੋਕਾਂ ਦੀ ਬਾਹ ਫੜਨ ਦੀ ਤਾਂ ਜੋ ਲੋਕਾਂ ਦੀਆਂ ਕੀਮਤੀ ਜਾਨਾਂ ਇਦਾਂ ਜ਼ਿਆਹ ਨਾ ਹੋਣ ਔਰ ਸੜਕੀ ਹਾਦਸਿਆਂ ਦੀ ਜਿਹੜੀ ਦਰ ਹਰ ਸਾਲ ਵਧਦੀ ਜਾ ਰਹੀ ਹੈ ਉਹਦੇ ਵਿੱਚ ਘਾਟਾ ਅਸੀਂ ਕਰ ਸਕੀਏ ਔਰ ਲੋਕ ਬੜੀ ਸੇਫਟੀ ਦੇ ਨਾਲ ਸੁਰੱਖਿਤਾ ਦੇ ਨਾਲ ਆਪਣੀ ਮੰਜ਼ਲਾਂ ਤੇ ਪਹੁੰਚ ਸਕਣ ਬੱਚੇ ਸਕੂਲ ਦੇ ਵਿੱਚ ਆ ਸਕਣ ਜਿਹੜੇ ਪੈਰੈਂਟਸ ਆ ਉਹ ਕੰਮਕਾਰ ਦੇ ਉੱਤੇ ਜਾ ਸਕਣ ਔਰ ਸੜਕਾਂ ਦੇ ਉੱਤੇ ਕੋਈ ਇਦਾਂ ਦਾ ਟ੍ਰੈਫਿਕ ਕਿਆਸ ਵੀ ਕ੍ਰੀਏਟ ਨਾ ਹੋਵੇ ਜਿਵੇਂ ਕਿ ਨੈਸ਼ਨਲ ਹਾਈਵੇਅ ਐਕਸਪ੍ਰੈਸ ਦੇ ਵਿੱਚ ਸਟੇਟ ਹਾਈਵੇਅ ਦੇ ਵਿੱਚ ਤੁਸੀਂ ਦੇਖਿਆ ਕਿ ਕਾਫਲੇ ਦੇ ਕਾਫਲੇ ਜਦੋਂ ਗੱਡੀਆਂ ਆਪਸ ਵਿੱਚ ਟਕਰਾਂਦੀਆਂ ਨੇ ਉਹਦੇ ਵਿੱਚ ਮੌਤਾਂ ਵੀ ਹੁੰਦੀਆਂ ਔਰ ਵਿੱਤੀ ਨੁਕਸਾਨ ਵੀ ਬਹੁਤ ਹੁੰਦਾ ਐਕਸਪ੍ਰੈਸ ਵੇ ਯਮੁਨਾ ਜਿਹੜਾ ਯੂਪੀ ਦੇ ਵਿੱਚ ਆ ਉਹਦੇ ਵਿੱਚ ਵੀ ਵੱਡਾ ਹਾਦਸਾ ਆਇਆ ਮੇਰੇ ਖਿਆਲ ਕਰੀ 50 ਦੇ ਜਿਹੜੇ ਵਹੀਕਲਸ ਆ ਆਪਸ ਕੋਲਾਈਡ ਕਰ ਗਏ ਸੀ ਸੋ ਇਹ ਸਾਰੀਆਂ ਗੱਲਾਂ ਇਸ ਵੈਦਰ ਕਰਕੇ ਹੋ ਰਹੀਆਂ ਇਸ ਕਲਾਈਮੇਟ ਕਰਕੇ ਹੋ ਰਹੀਆਂ ਔਰ ਜਿਹੜਾ ਤੁਸੀਂ ਦੇਖਿਆ ਕਿ ਜਦੋਂ ਇੱਕ 에어 ਦੀ ਮੌਇਸਚਰ ਨੂੰ ਐਬਜ਼ੌਰਬ ਕਰਨ ਦੀ ਕਪੈਸਿਟੀ ਘਟ ਜਾਂਦੀ ਆ ਤੇ ਉਹ ਆਲੇ ਦੁਆਲੇ ਉਹ ਮੌਇਸਚਰ ਕੰਡੈਂਸ ਹੋ ਕੇ ਇੱਕ ਲੇਅਰ ਬਣਾ ਦਿੰਦਾ স্মੋਗ ਔਰ ਫੌਗ ਇਕੱਠੀ ਹੋ ਕੇ স্মੋਗ ਦੀ ਲੇਅਰ ਬਣ ਜਾਂਦੀ ਹੈ ਇਹਦੇ ਨਾਲ ਵਿਜ਼ਿਬਿਲਟੀ ਲਗਭਗ ਜ਼ੀਰੋ ਹੋ ਜਾਂਦੀ ਆ ਸੋ ਬਹੁਤ ਸਾਰੇ ਫੈਕਟਰਸ ਆ ਪੋਲੂਸ਼ਨ ਵੀ ਫੈਕਟਰ ਆ ਔਰ ਨੇਚਰਲ ਕਲਾਈਮੇਟ ਵੀ ਇਹਦਾ ਫੈਕਟਰ ਆ ਸਾਨੂੰ ਇਹ ਸਾਰੀਆਂ ਗੱਲਾਂ ਆਪਣੇ ਧਿਆਨ ਦੇ ਵਿੱਚ ਲਿਆ ਕੇ ਫੇਰ ਹੀ ਸੱਪਰਵਲ ਤੁਰਨਾ ਚਾਹੀਦਾ ਔਰ ਆਪਣੀ ਸੇਫਟੀ ਸਿਕਿਉਰਿਟੀ ਦੇ ਮੱਦੇ ਨਜ਼ਰ ਇਹਨਾਂ ਬੁਨਿਆਦੀ ਗੱਲਾਂ ਦਾ ਖਿਆਲ ਸਭ ਤੋਂ ਪਹਿਲਾਂ ਰੱਖਣਾ ਚਾਹੀਦਾ ਜਗਿੰਦਰ ਪਾਲ ਲਿੰਗਰਾ ਜੀ ਬਈ ਕੀ ਕਹਿਣਗੇ ਜਿੰਨਾ ਕੈਪ ਚਲੂ ਹੋ ਗਏ ਅੱਜ ਸਵੇਰ ਸਵੇਰ ਧੁੰਦ ਦਾ ਜੋ ਘੇਰ ਆਇਆ ਹੈ ਉਹ ਮੌਸਮ ਕੇ ਲਿਏ ਬਹੁਤ ਹੀ ਅੱਛਾ ਹੈ ਜੋ ਨੌਜਵਾਨਾ ਹੈ ਉਹ ਤਾਂ ਇਸ ਧੁੰਦ ਮੇਂ ਬੜੇ ਜੱੜ ਕਰਕੇ ਇਹ ਬਾਗ ਮੇਂ ਸੈਰ ਕਰਨੇ ਆਤੇ ਹੈ ਕੰਪਨੀ ਬਾਗ ਮੇਂ ਪਰ ਜੋ ਸੀਨੀਅਰ ਸਿਟੀਜ਼ਨ ਹੈ ਜਿੰਨ ਕੋ ਥੋੜੀ ਸੀ ਹਾਰਟ ਕੀ ਪ੍ਰੋਬਲਮ ਹੈ ਜਾਂ ਬਲੱਡ ਪ੍ਰੈਸ਼ਰ ਕੀ ਪ੍ਰੋਬਲਮ ਹੈ उन्हें थोड़ा सा डॉक्टर भी अवॉइड करते हैं है ना करते हुए आप इस जिम में कितने लोग बैठे हैं मेरे पीछे कितने लोग बैठे हैं ये सारे सीनियर सिटीजन है और ये बढ़ चढ़ कर, कर पोम्पड़ी बाग में आते हैं और यहाँ अपनी एक्सरसाइज करते हैं करके पूरी रंग अपना सैर करके फिर यहाँ चाय का आनंद मान के फिर ये घर जाते हैं उन लोगों को उनको तो यही कहना चाहेंगे भी बड़े धीमी रफ्तार से गाड़ी चलाए क्योंकि जिंदगी बड़ी मशहूर है जिंदगी बहुत मुश्किल से मिलती है और उनको ये कहना चाहूंगा भी बड़े धीरे धीरे गाड़ी चलाएं अपना तो ख्याल रखना रखना किसी दूसरी जान का भी ख्याल रखना बहुत जरूरी है तो इसलिए उनको मैं यही एडवाइस करूंगा कि बड़ा धीरे और धीमी गति से गाड़ियां चलाएं ਮੇਰਾ ਨਾਮ ਵਿਸ਼ਾਲ ਹੈ ਜੀ ਕਿਹਨਾਂ ਚੰਦਾ ਤੁੰਦ ਦਾ ਕਹਿ ਰਹੇ ਹੋ ਹਾਂਜੀ ਅੱਜ ਧੁੰਦ ਪਹਿਲਾ ਦਿਨਾਂ ਤੋਂ ਧੁੰਦ ਦਾ ਤੇ ਅੱਜ ਬਹੁਤ ਜ਼ਿਆਦਾ ਧੁੰਦ ਪਈ ਆ ਤੇ ਕੁਝ ਵੀ ਨਜ਼ਰ ਨਹੀਂ ਆ ਰਿਹਾ ਤੇ ਬੜੇ ਆਰਾਮ ਨਾਲ ਆਪਣੇ ਸਕੂਟਰ ਮੋਟਰਸਾਈਕਲ ਚਲਾਣੇ ਚਾਹੀਦੇ ਆ ਜੇ ਨਾ ਕੋਈ ਐਕਸੀਡੈਂਟ ਨਾ ਹੋਵੇ ਤੁਹਾਨੂੰ ਕੀ ਕਹਿਣਾ ਚਾਹੁੰਦਾ ਕਿ ਲਾਈਟਾਂ ਦੇਖੋ ਕੋਈ ਵੀ ਲਾਈਟ ਨਹੀਂ ਜਗਦੀ ਦੀ ਵੀ ਲਾਈਟਾਂ ਚਲਾਣੀਆਂ ਚਾਹੀਦੀਆਂ ਵਾ ਤੇ